ਦੀ ਮੇਤੇ ਦਾ ਪਪਾ ਨੇ ਮੈਂ ਪਹਿਲੇ ਦਾਣਾ ਬਹ ਬਹ ਗੱਡੀਆਂ ਦੇ ਕੋਸ ਅਸਲੀ ਜਨਨਤ ਨਹੀਂ ਆਉਣੀ ਤੇ ਰੂਤਾ ਸੁਬਹ ਨਹੀਂ ਜਿਤੇ ਮੈਨੂੰ ਸੇਖ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਗਰਸ਼ੰਕਰ ਬੀਰਨਪੁਰ ਰੋਡ ਬਾਰ ਨੰਬਰ 52 ਜਿੱਥੇ ਇੱਕ ਪਰਿਵਾਰ ਦਾ ਕਹਿਣਾ ਹੈਗਾ ਕਿ ਸਾਡੀ ਲੜਕੀ ਜੋ ਕਿ ਲਾਗਲੇ ਪਿੰਡ ਵਿੱਚ ਹੀ ਵਿਆਹੀ ਸੀ ਜਿਸਦੇ ਚਲਦੇ ਆ ਉਸਦੇ ਵਿਆਹ ਤੋਂ ਬਾਅਦ ਉਸਦਾ ਸਹੁਰਾ ਪਰਿਵਾਰ ਉਸ ਨੂੰ ਤੰਗ ਪ੍ਰਸ਼ਾਨ ਅਕਸਰ ਕਰਦਾ ਰਹਿੰਦਾ ਸੀ ਜਿੱਤੇ ਚਲਦੇ ਆ ਲੜਕੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਅਤੇ ਪਰਿਵਾਰ ਵੱਲੋਂ ਲੜਕੀ ਦੇ ਸਹੁਰਾ ਪਰਿਵਾਰ ਤੇ ਇਹ ਦੋਸ਼ ਲਾਏ ਜਾ ਰਹੇ ਨੇ ਕਿ ਉਸ ਦੀ ਮੌਤ ਦੇ ਜ਼ਿੰਮੇਵਾਰ ਇਹ ਨੇ ਅੱਗੇ ਕੀ ਕੀ ਕਿਹਾ ਪਰਿਵਾਰ ਵਾਲਿਆਂ ਨੇ ਅਤੇ ਪੁਲਿਸ ਵਾਲਿਆਂ ਨੇ ਤੁਸੀਂ ਵੀ ਸੁਣੋ ਖਾਸ ਖਬਰ ਪੰਜਾਬੀ ਵਰਲਡ ਵਾਈਡ ਸਾਡੀ ਕੋਰ ਕੁੜੀ ਆ ਤੇ 2 ਕਿਲੋਮੀਟਰ ਤੇ ਰਹੀ ਆ ਇੱਕ ਸਾਲ ਹੋਇਆ ਵਿਆਹ ਹੋਇਆ ਇਹਨੂੰ ਪਾਜੀ ਸਾਲ ਜੋ ਇਹ ਵੀ ਗਿਆ ਪਹਿਲੇ ਚ ਵਿਆਹ ਕਰਨੇ ਸੀ ਸਾਰਾ ਕੁਝ ਵਿਆਹ ਕੀਤਾ ਥੋੜੇ ਦਿਨ ਬਾਅਦ ਪਰਮਾਤਮਾ ਨੇ ਉਹ ਝੋਲੀ ਵਿੱਚ ਨਿਆਣਾ ਪਾਤਾ ਨਿਆਣੇ ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ ਪੈਸੇ ਲੱਗਦੇ ਆ ਐ ਦੋ ਨਹੀਂ ਤੰਗ ਕਰਦੇ ਰਹੇ ਉਸ ਤੋਂ ਬਾਅਦ ਨਿਆਣਾ ਹੋਇਆ ਨਿਆਣਾ ਹੋਣ ਤੋਂ ਬਾਅਦ ਹੀ ਮਹੀਨਾ ਸ਼ਿਨਾਈ ਨਹੀਂ ਕਟਾਇਆ ਅਸੀਂ ਇਹ ਕੁੜੀ ਨੂੰ ਇੱਥੇ ਸਾਡੇ ਘਰ ਭੇਜ ਦੋ ਮੀ 15-20 ਦਿਨ ਰਹੇ 15-20 ਦਿਨ ਤੋਂ ਬਾਅਦ ਨਾ ਮੁੰਡਾ ਹੋ ਗਿਆ ਮੜਿਆ ਜਾਂ ਬਿਮਾਰ ਖੰਗਰੇਸ਼ਾ ਹੋ ਗਈ ਖੰਗਰੇਸ਼ਾ ਹੋਣ ਤੋਂ ਬਾਅਦ ਇਹ ਇੱਥੇ ਆ ਗਏ ਇਹ ਹਸਪਤਾਲ ਲੈ ਕੇ ਹਸਪਤਾਲ ਲੈ ਕੇ ਜਾਣ ਤੋਂ ਬਾਅਦ ਕਹਿੰਦੀ ਤੂੰ ਇਹਦੇ ਸਾਰੇ ਟੱਬਰ ਇਹਦਾ ਸੋਰਾ ਸਾਰੇ ਕਹਿੰਦੇ ਵੀ ਤੂੰ ਬਿਮਾਰ ਕਰਕੇ ਲਏ ਉੱਥੇ ਅਸੀਂ ਸਾਰੇ ਬੈਠੇ ਸੀ ਤੇ ਇਹਦਾ ਸੋਰਾ ਆਇਆ ਉੱਥੇ ਕਹਿੰਦਾ ਲੈ ਤੂੰ ਕੁੜੀ ਦਾ ਕੁੜੀ ਇੱਕ ਮੁੰਡਾ ਬਿਮਾਰ ਕਰਕੇ ਲਏ ਅੱਜਿਆ ਵਿੱਚ ਬਿਮਾਰ ਹੋਣਾ ਹੁੰਦਾ ਤਾਂ ਸਾਡੇ ਕੋਲ ਹੀ ਹੋ ਜਾਣਾ ਸੀ ਅੱਜਿਆ ਬਿਮਾਰ ਅਸੀਂ ਪੈਸੇ ਲਾ ਦਿੰਦੇ ਆਂ ਉੱਥੇ ਸਾਡੀ ਕੁੜੀ ਨੂੰ ਮੰਮੀ ਨੂੰ ਮੈਨੂੰ ਮੇਰਾ ਛੋਟੇ ਭਰਾ ਨੂੰ ਇਹਦਾ ਸੋਹਰਾ ਬਹੁਤ ਬੋਲਿਆ ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ ਅਸੀਂ ਨਹੀਂ ਮੁੰਡਾ ਦੇਖਣ ਦੇਣਾ ਉਹਨੂੰ ਮੁੰਡਾ ਵੱੱਟ ਘਟ ਬਹੁਤ ਬੋਲਿਆ ਕਹਿੰਦਾ ਮੇਰੇ ਜਾਦੇ ਕੁੜੀ ਬਈਓ ਮੇਰੇ ਪੈਸੇ ਲੱਗੀ ਜਾਂਦੇ ਮੇਰੇ ਪੈਸੇ ਲੱਗੇ ਕਹਿੰਦਾ ਨਾ ਇਹ ਕੰਮ ਕਰਦੀ ਐ ਬੈਠੀ ਨੂੰ ਇਹਨੂੰ ਰੋਟੀਆਂ ਦੇਂਦੇ ਕਹਿੰਦਾ ਮੈਂ ਪੁਲਿਸ ਚ ਮੇਰੇ ਤੇ ਤੁਸੀਂ ਦੱਪਾ ਆਪਾਂ ਨੇ ਆ ਹਾਂ ਉਤੋਂ ਬਾਅਦ ਜੀ ਸਾਡੀ ਕੁੜੀ ਨੂੰ ਉਹਨਾਂ ਦਾ ਮੁੰਡਾ ਅੰਦਰ ਵੀ ਨਹੀਂ ਇਹਦੇ ਸੋਰੇ ਨੇ ਮੇਲੇ ਦੇ ਦਿੱਤਾ ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ ਮੈਨੂੰ ਬੋਲਿਆ ਮੇਰੇ ਘਰ ਆ ਨੂੰ ਮੇਰੀ ਮੰਮੀ ਨੂੰ ਅਸੀਂ ਸਾਡੀ ਚਾਚੀ ਦਾ ਮੁੰਡਾ ਵੀ ਆ ਇਹ ਇਹਨਾਂ ਸਾਰਿਆਂ ਨੂੰ ਵੱਧ ਘੱਟ ਬੋਲੇ ਇੱਕ ਇਹਨਾਂ ਦਾ ਰਿਸ਼ਤੇਦਾਰ ਉਹਨਾਂ ਕਿਹਾ ਕਹਿੰਦਾ ਕੋਈ ਨਹੀਂ ਭਾਜੀ ਕੁੜੀ ਨੂੰ ਬੈਠੀ ਰਹਿਣ ਦੋ 2 ਮਹੀਨੇ ਦਾ ਨਿਆਣਾ ਵਾ ਮਾਂ ਆਪਣੇ ਪੁੱਤ ਨੂੰ ਲੱਗ ਥੋੜੀ ਕਰ ਸਕਦੀ ਆ ਇਹ ਕਹਿੰਦਾ ਨਹੀਂ ਕਹਿੰਦਾ ਇਹਨੂੰ ਲੈ ਜਾਓ ਇੱਥੋਂ ਲੈ ਲਓ ਕਹਿੰਦਾ ਇਹਨੂੰ ਉੱਥੋਂ ਅਸੀਂ ਘਰੇ ਬਾਹਰ ਹਸਪੀਟਲ ਦੇ ਬਾਹਰ ਇਹਦਾ ਸੋਰੇ ਇੰਨਾ ਸਾਨੂੰ ਵੱਧ ਘੱਟ ਬੋਲੇ ਬਹੁਤ ਜ਼ਿਆਦਾ ਅਜੀ ਚੁੱਪ ਕਰਕੇ ਕੁੜੀ ਨੂੰ ਲੈ ਆਏ ਕਿੰਨੀ ਉਮਰ ਸੀ ਕੁੜੀ ਦੀ ਕੁੜੀਏ 25 22 24 20 24 ਸਾਲ ਦੀ ਸੀ ਜਿੱਦ ਭਾਜੀ ਐਨਾ ਅਜੀ ਨਾ ਅਜੀ ਫੇਰ ਕੇ ਨਾ ਹੀ ਨਹੀਂ ਭਾਜੀ ਉਹਨਾਂ ਨਾਲ ਗੱਲ ਕਰਨ ਦੇਣੀ ਨਾ ਪਾਸਤਾ ਪਰ ਉਹਨਾਂ ਵੀ ਭਾਜੀ ਅਸੀਂ ਇਹਨੂੰ ਫੇਰ ਕਹਿਣਾ ਚੱਲ ਕੋਈ ਨਹੀਂ ਚੁੱਪ ਕਰ ਕੀ ਬੜੇ ਗਲਤ ਸੀ ਤੇ ਥਾਣੇ ਦੀ ਸੀ ਅਸੀਂ ਤੇ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਹੈ ਕਿ ਕਾਂਤਾ ਦੇਵੀ ਵਾਈਫ ਆਫ ਗਗਨਦੀਪ ਬਾੜ ਨੰਬਰ 5 ਮੀਰੰਪੁਰ ਰੋਡ ਦਰਸ਼ੰਕਰ ਮੇ ਫਾਹਾ ਲੈ ਕੇ ਨਾ ਦੂਤਿਆ ਕਰ ਲਈਆਂ ਬਾਕੀ ਪਰਿਵਾਰ ਦੇ ਆਣ ਦੇ ਉਪਰ ਜੋ ਵੀ ਇਹਨਾਂ ਤੋਂ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਸਰ ਕਿੰਨੀ ਪੇਜ ਦੱਸੀ ਜਾ ਰਹੀ ਲੜਕੀ ਦੀ 25 26 ਸਾਲ ਦੀ ਕਰੀ ਬੋਲ ਇੱਕ ਬੱਚਾ ਆ ਉਹ ਬਿਮਾਰਾ ਹਸਪੀਟਲ ਆ ਉੱਤੇ ਨਮਾਸ਼ਰ ਉਹਨਾਂ ਨੂੰ ਮਿਲਣ ਗਏ ਸੀ ਉੱਥੋਂ ਕੋਈ ਇਹਨਾਂ ਦੀ ਅਗਿਨਬੀ ਹੋ ਗਈ ਆ ਉਹਦੇ ਕਰਕੇ ਇਹਨਾਂ ਦਾ ਸ਼ਾਇਦ ਕੋਈ ਹੋਊਗਾ ਤੇ ਬਾਕੀ ਵੈਰੀਫਾਈ ਕਰਕੇ ਜੋ ਬਿਆਨਾਂ ਦੇ ਮੁਤਾਬਕ ਇਹਨਾਂ ਦੀ ਬਣਦੀ ਕੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ ਸਰ ਪਤੀ ਦਾ ਨਾਮ ਕੀ ਹੈ ਗਗਨ ਗਗਨ ਦੀ ਬਕਰ ਵਾਲਾ ਮੇਰੀ ਬੈਣ ਨਾਨਕਾਂਤਾ ਦੇਵੀ ਸੀ 3-4 ਦਿਨ ਤੋਂ ਪੰਜਾ ਬਿਮਾਰ ਸੀ ਉਹਦਾ ਸੋਰਾ ਉਹਨੂੰ ਉੱਥੇ ਹਸਪੀਟਲ 'ਚ ਬੋਲੀ ਗਿਆ ਹਸਪੀਟਲ 'ਚ ਬੋਲਦਾ ਸੀ ਉਹਨੂੰ ਕਿ ਤੂੰ ਮੁੰਡਾ ਬਿਮਾਰ ਕੀਤਾ ਤੇਰੀ ਵਜ੍ਹਾ ਨਾਲ ਮੁੰਡਾ ਬਿਮਾਰ ਹੋਇਆ ਉਹਨੂੰ ਉੱਥੇ ਹੋਰ ਭੇਜ ਦਿੱਤਾ ਉਹਨੂੰ ਮੁੰਡਾ ਵੀ ਨਹੀਂ ਦੇਖਣ ਦਿੱਤਾ ਐਦਿਓ ਪਰ ਫਿਰ ਦਾ ਇੱਕ ਮਿੰਟ ਉਹਨੇ ਬਿਠਾਉਣਾ ਐ ਐਦੀ ਭੇਜ ਦਿੱਤਾ ਉਹਨੂੰ ਵਾਪਸ ਉੱਥੋਂ ਉਹਨੂੰ 2 ਦਿਨ ਹੋ ਗਏ ਮੁੰਡਾ ਵੀ ਨਹੀਂ ਦੇਖਣ ਦਿੱਤਾ 2 ਮਹੀਨੇ ਦਾ ਮੁੰਡਾ ਕਹਿੰਦਾ ਤੂੰ ਤੇਰੀ ਵਜ੍ਹਾ ਨਾਲ ਬਿਮਾਰ ਹੋਇਆ ਤੂੰ ਬਿਮਾਰ ਕੀਤਾ ਮੁੰਡਾ ਉਹਨੂੰ ਦੇਖਣ ਨਹੀਂ ਦਿੱਤਾ ਇੱਥੇ ਉਹ ਗਾਲਾਂ ਕੱਢਿਆ ਉਹਨੂੰ ਕਹਿੰਦਾ ਮੇਰੇ ਪੈਸੇ ਲੁਆਈ ਜਾਣੀ ਤੂੰ ਕਹਿੰਦਾ ਮੈਂ ਪੁਲਿਸ ਤੇ ਤੁਸੀਂ ਮੇਰੇ ਤੇ ਜ਼ੋਰ ਦਿਖਾਣੇ ਆ ਮੈਂ ਪੈਸੇ ਲਈ ਜਨ ਨੇ ਇਹਦੇ ਤੇ ਮੇਰੇ ਤੇ ਉਹ ਪੈਸੇ ਇਹਦੇ ਪੈਸੇ ਲਵਾਤੇ ਮੈਂ ਕਹਿੰਦਾ ਸੀ ਇਹ ਮਾਨ ਨਰੀਦਾ ਸਾਡ ਮੇਰੀ ਭੈਣ ਦਾ ਸੋਰਾ ਉਹ ਬੋ ਬੋਲਦਾ ਸੀ ਉਹਨੂੰ ਉਹ ਗਾਲਾ ਕੱਢਦਾ ਸੀ ਉੱਥੇ ਸਾਰੇ ਹਸਪੀਟਲ ਸਾਹਮਣੇ ਉਹਨੂੰ ਬੋਲਿਆ ਉਹਨੂੰ ਮੂਵ ਵੀ ਨਹੀਂ ਦੇਖਣ ਦਿੱਤਾ ਮੁੰਡੇ ਦਾ ਏਦਾਂ ਹੀ ਵਾਪਸ ਭੇਜ ਦਿੱਤਾ ਕਰ ਨੂੰ ਉਹਨੂੰ ਆਖਰੀ ਵਾਰੀ ਕੁੜੀ ਨੇ ਦੱਸਿਆ ਤੁਹਾਨੂੰ ਤੇ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਏ ਸਾਡੇ ਸਾਹਮਣੇ ਉਹਨੂੰ ਗਾਲਾ ਕੱਢਦਾ ਸੀਗਾ ਅਸੀਂ ਫੇਰ ਉਹ ਕੁੜੀ ਨੂੰ ਕਰ ਨੂੰ ਲਿਆਏ ਕਿ ਨਾ ਤੂੰ ਏਦਾਂ ਨਾ ਕਰ ਆ ਜਾ ਕਰ ਨੂੰ ਕੀ ਚਾਹਨੇ ਆ ਕੀ ਚਾਹਣੇ ਸਾਨੂੰ ਇਨਸਾਬ ਮਿਲਣਾ ਚਾਹੀਦਾ ਉਹ ਸਾਨੂੰ ਪੁਲਿਸ ਦੀਆਂ ਧਮਕੀਆਂ ਦਿੰਦਾ ਸਾਨੂੰ ਬਹੁਤ ਬੋਲਦਾ ਓਏ